ਕਾਜੀ ਪੰਚਾਇਤੀ ਚੋਣਾਂ ਬਾਰੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਇਸੇ ਕਰਕੇ ਰੱਖੀ ਆ ਕਾਨਫਰੰਸ ਕਿਉਂਕਿ ਪੰਚਾਇਤੀ ਚੋਣਾਂ ਨੇ ਆਉਣ ਵਾਲੀ 15 ਤਰੀਕ ਨੂੰ ਇਲੈਕਸ਼ਨ ਹੋਣੇ ਨੇ ਪਰ ਮੋਗੇ ਜ਼ਿਲ੍ਹੇ ਦਾ ਪੰਚਾਇਤ ਜੁਨੀਆ ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਮੈਂ ਕਾਨਫਰੰਸ ਰੱਖੀ ਆ ਕਿਉਂਕਿ ਮੋਗੇ ਜ਼ਿਲ੍ਹੇ ਦੇ ਅੰਦਾਜ਼ਾ ਜ 331 ਪਿੰਡਾਂ ਜਿਹਦੇ ਵਿੱਚ 600 ਉਮੀਦਵਾਰ ਜਿਹੜੇ ਸਰਪੰਚੀ ਦਾ ਉਮੀਦਵਾਰ ਆ ਉਹਨਾਂ ਨੇ ਪੇਪਰ ਭਰਨੇ ਆ ਤੇ ਅੰਦਾਜ਼ਾ ਜ ਦੋ ਕੁ ਹਜ਼ਾਰ ਪੰਜ ਕਾਗਜ਼ ਭਰਨਗੇ ਪਰ ਕਾਜਦਾਂ ਦੀ ਜਿਹੜੀ ਤਰੀਖ ਦਿੱਤੀ ਆ ਸਰਕਾਰ ਨੇ ਉਹ ਚ ਧਾਂਦਲੀ ਬੜੀ ਹੋ ਰਹੀ ਆ ਕਿਸੇ ਨੂੰ ਕੋਈ ਕਾਜ ਨਹੀਂ ਪੂਰਾ ਹੁੰਦਾ ਕਿਸੇ ਦਾ ਕੋਈ ਕਾਜ ਨਹੀਂ ਪੂਰਾ ਹੁੰਦਾ ਕਿਉਂਕਿ ਇਹ ਅਫਸਰ ਸਹਿਬਾਨਾਂ ਤੇ ਸਰਕਾਰ ਦਾ ਦਬਾਅ ਪਾਇਆ ਜਾ ਰਿਹਾ ਹੈ ਜਿੱਥੇ ਕਿ ਜਿਹੜੀ ਪੰਚਾਇਤੀ ਚੋਣਾਂ ਇਹ ਲੋਕਤੰਤਰ ਦੀ ਮੁੱਢਲੀ ਰੀੜ ਦੀ ਹੱਡੀ ਆ ਸਮਝੋ ਕਿਉਂਕਿ ਇੱਥੋਂ ਖੈਰਾ ਕੰਮ ਚੱਲਦਾ ਤੇ ਜੇ ਇੱਥੇ ਧਾਂਦਲੀ ਕੀਤੀ ਗਈ ਮੈਂ ਤੁਹਾਡੇ ਮਾਧਿਵਰਾਂ ਹੀ ਮੁਲਾਜ਼ਮਾਂ ਨੂੰ ਇਹ ਮੈਂ ਦੱਸਣਾ ਚਾਹੁੰਨਾ ਹੈ ਮੁਲਾਜ਼ਮਾਂ ਨੂੰ ਮੈਂ ਦੱਸਣਾ ਚਾਹੁੰਨਾ ਕਿ ਤੁਸੀਂ ਕਿਸੇ ਦੇ ਮਗਰ ਲੱਗ ਕੇ ਆਪਦੇ ਪਰਿਵਾਰ ਨਾਲ ਰੱਖੋ ਕਿਉਂਕਿ ਮੋਕੇ ਜ਼ਿਲ੍ਹੇ ਦੇ 5 ਦਫ਼ਤਰ ਨੇ ਵੀਡੀਓ ਦਾ ਉਤਰ ਜਿਹੜੇ ਕਿ ਵੀਡੀਓ ਸਾਪ ਹੀ ਉਹਨਾਂ ਦੇ ਦਬਾਅ ਥੱਲੇ ਆ ਕੇ ਜਾਂ ਨਰੇਗਾ ਦਾ ਜਨਾਬ ਸਟਾਫ ਆ ਜਾਂ ਪੰਚਾਇਤ ਸਿਕਤਰ ਨੇ ਕੋਈ ਤਾਂ ਚੁੱਲਾ ਟੈਕਸ ਨਹੀਂ ਦੇ ਰਿਹਾ ਸਰਕਾਰ ਦੇ ਦਬਾਅ ਦੇ ਥੱਲੇ ਕੋਈ ਕਿਤੇ ਕਹਿੰਦੇ ਆ ਨਰੇਗਾ ਸਟਾਪ ਛੁੱਟੀ ਤੇ ਆ ਜਦੋਂ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਸ ਦਿਨ ਕੋਈ ਛੁੱਟੀ ਨਹੀਂ ਕਰ ਸਕਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਹਰ ਇੱਕ ਕੈਂਡੀਡੇਟ ਨੂੰ ਜੋ ਵੀ ਸਰਪੰਚੀ ਦਾ ਕੈਂਡੀਡੇਟ ਆ ਜਾਂ ਪੰਚਾਇਤ ਮੈਂਬਰ ਦਾ ਕੈਂਡੀਡੇਟ ਨੇ ਚਾਹੇ ਕਿਸੇ ਵੀ ਪਾਰਟੀ ਨਾਲ ਸਬੰਧਤ ਰਹਦਾ ਹੈ ਚਾਹੇ ਉਹ ਕਾਂਗਰਸ ਨਾਲ ਚਾਹੇ ਅਕਾਲੀ ਦਲ ਨਾਲ ਚਾਹੇ ਝਾੜੂ ਨਾਲ ਚਾਹੇ ਭੋਜਾ ਸਮਾਜ ਪਾਰਟੀ ਨਾਲ ਭਾਵੇਂ ਭਾਜਪਾ ਨਾਲ ਸਬੰਧਤ ਰਹਦਾ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਜੇ ਜਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਪੰਚਾਇਤ ਯੂਨੀਅਨ ਦਾ ਕਿ ਜਿਸ ਵੀ ਮੁਲਾਜ਼ਮ ਨੇ ਤੁਹਾਡੇ ਨਾਲ ਜਾਤੀ ਕੀਤੀ ਆ ਜਾਂ ਕਿਹਾ ਮੈਂ ਫਲਾਣੇ ਭੋਗਤੇ ਗਿਆ ਜਾਂ ਕਿਸੇ ਵੀਡੀਓ ਨੇ ਕਿਹਾ ਸਾਨੂੰ ਆ ਹਦਾਇਤਾਂ ਅਸੀਂ ਦੇ ਨਹੀਂ ਸਕਦੇ ਉਹ ਬਾਈ ਨੇਮ ਪ੍ਰੂਫਾਂ ਦੇ ਨਾਲ ਲੈ ਕੇ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਐਫੀਟ ਦੇਖ ਕੇ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਕਿਸੇ ਲੀਡਰ ਦੇ ਦਬਾਅ ਦੇ ਥੱਲੇ ਅਸੀਂ ਕਿਸੇ ਦੇ ਨਾਲ ਕੀ ਕਰਨਾ ਸਵਾਸਵਾ ਅੱਜ ਇਹ ਨਾਤਾ ਕੋਈ ਨਰੇਕ ਦਾ ਜਿਹੜਾ ਜੀਟੀਆਰ ਬੈਠਾ ਜਦੋਂ ਉਹਨਾਂ ਨੂੰ ਪੁੱਛੀਦਾ ਉਹਨਾਂ ਦਾ ਫੋਨ ਬੰਦ ਆ ਰਿਹਾ ਨਾ ਸੁਪਰਡੈਂਟਾ ਸੁਪਰਡੈਂਟ ਵੀ ਕੋਪ ਤੇ ਤੇ ਦਿੱਤਾ ਗਿਆ ਲੱਗਦਾ ਨਹੀਂ ਕਿ ਜਾਣਬੁੱਝ ਕੇ ਲੋਕਾਂ ਨੂੰ ਖੁਝੜਖਰਾ ਬਿਲਕੁਲ ਜੀ ਬਿਲਕੁਲ ਜਾਣਬੁੱਝ ਕੇ ਉਹ ਆਪਦੇ ਨਾ ਜਿਹੜੇ ਮੁਲਾਜ਼ਮਾ ਉਹ ਆਪਦੇ ਰੋਟੀ ਦੇ ਵਿੱਚ ਲੱਤ ਮਾਰ ਰਹੇ ਆ ਮੁੜ ਕੇ ਉਹਨਾਂ ਦੀ ਕਿਸੇ ਲੀਡਰ ਨੇ ਵਾਹ ਨਹੀਂ ਫੜਨੀ ਕਿਉਂਕਿ ਉਹ ਡਿਊਟੀ ਦੀ ਕਿਤਾਹੀ ਕਰ ਰਹੇ ਆ ਮੈਂ ਫਿਰ ਜਿੰਨੇ ਵੀ ਉਮੀਦਵਾਰ ਆ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਫੇਰ ਬੇਨਤੀ ਕਰਦਾ ਕਿ ਜਿਸ ਵੀ ਮੁਲਾਜ਼ਮ ਨੇ ਤੁਹਾਨੂੰ ਚਾ ਚੁੱਲਾ ਟੈਕਸ ਦਾ ਦਬਾਅ ਦਿੱਤਾ ਚਾ ਨਰੇਗਾ ਦੇ ਸਟਾਫ ਨੇ ਸਾਈਨ ਕਰਨ ਤੋਂ ਜਵਾਬ ਦਿੱਤਾ 22 ਨੇਮ ਨਾਮ ਲੈ ਕੇ ਪ੍ਰੂਫ ਲੈ ਕੇ ਐਫੀਡੇਟ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਦੋਂ ਆਉਣਗੇ ਤਾਂ ਅਸੀਂ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਜ਼ਰੂਰ ਚੜਾਵਾਂਗੇ ਉਸ ਦਿਨ ਉਸ ਵੀਡੀਓ ਨੂੰ ਉਸ ਦਿਨ ਨਰੇਗਾ ਸਟਾਫ ਨੂੰ ਉਸ ਪੰਚਾਇਤ ਸਖਤਰ ਨੂੰ ਅਸੀਂ ਪੁੱਛਾਂਗੇ ਤੇ ਬਾਕੀ ਮੇਰੇ ਤੁਹਾਡੇ ਮਾਧਿਅਮ ਰਹੀਂ ਆਰੋ ਸਾਹਿਬ ਨੂੰ ਵੀ ਬੇਨਤੀ ਆ ਕਿ ਉਹ ਹਰ ਇੱਕ ਦੀ ਫੈਲ ਫੜਨ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਪ੍ਰਸ਼ਾਸਨ ਖੜਾਇਆ ਜੇ ਉਹ ਕਿਸੇ ਨੂੰ ਨਹੀਂ ਲੱਗੇ ਨੰਗੜ ਦਿੰਦੇ ਤਾਂ ਉਹ ਉਮੀਦਵਾਰ ਨੂੰ ਮੈਂ ਬੇਨਤੀ ਕਰਦਾ ਕਿ ਉਹਦਾ ਨਾਮ ਪੁੱਛਣਾ ਕਿਸ ਨੇ ਤੇਰੀ ਡਿਊਟੀ ਲਈ ਆ ਤੂੰ ਕਾਹ ਤੋਂ ਨਹੀਂ ਅੰਦਰ ਜਾਣ ਦਿੰਦਾ ਬਾਈ ਰੇ ਉਹਦਾ ਨਾਮ ਯਾਦ ਰੱਖਣ ਤਾਂ ਕਿ ਉਹ ਪੂਰੇ ਪ੍ਰੂਫ ਆਪਦੇ ਕੋਲੇ ਰੱਖਣ ਤਾਂ ਆਪਾਂ ਨੂੰ ਦੱਸ ਦਈਏ ਕਿ ਤੁਸੀਂ ਸਰਕਾਰ ਦੇ ਦਵਾ ਥਲੇ ਆਪਦੀ ਨੌਕਰੀ ਦੀ ਕਤਾਹੀ ਕਰ ਰਹੇ ਆ ਕਿ ਫੇਰ ਦੇਖਾਂਗੇ ਹਾਈ ਕੋਰਟ ਦੀਆਂ ਪੌੜੀਆਂ ਤੁਹਾਡੇ ਨਾਲ ਕਿਹੜਾ ਲੀਡਰ ਚੜਦਾ ਹੈ ਇਹਨਾਂ ਫਾਇਲਾਂ ਜਿਹੜੀ ਪ੍ਰੀਅਲ ਦੀਆਂ ਲੱਗੇ ਉਹ ਚ ਕਾਫੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ ਕਈ ਅਨਪੜ੍ਹ ਵੀ ਨੇਗੇ ਕਈ ਪੜ੍ਹੇ ਲਿਖੇ ਨਹੀਂਗੇ ਉਹ ਜਿਹੜਾ ਫਾਇਲਾ ਭਰਦੇ ਨੇ ਕਾਫੀ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਤੇ ਦੁਬਾਰਾ ਫਾਇਲਾ ਭਰਦੇ ਦੁਬਾਰਾ ਫੇਰ ਪੈਸੇ ਉਹਨਾਂ ਦੇ ਲੱਗਦੇ ਫਾਇਲ ਭਰਉਣ ਦੇ ਲੱਗਦਾ ਨਹੀਂ ਕਿ ਸਰਕਾਰ ਨੂੰ ਚਾਹੀਦਾ ਇਹ ਚੀਜ਼ ਉਹਨਾਂ ਨੂੰ ਲਿਖੜੀ ਚ ਇੱਕ 덤ੀ ਦੇਣਾ ਚਾਹੀਦਾ ਸਭ ਬਿਲਕੁਲ ਜੀ 덤ੀ ਦੇਣਾ ਚਾਹੀਦਾ ਮੈਂ ਤਾਂ ਕਹਿੰਦਾ ਜੀ ਸਰਕਾਰ ਨੂੰ ਕਾਨੂੰਨੀ ਇਹੋ ਬਣਾਉਣਾ ਚਾਹੀਦਾ ਆਨਲਾਈਨ ਭਰਨੀ ਚਾਹੀਦੀ ਆਨਲਾਈਨ ਸਾਰਾ ਕੁਝ ਹੋਣਾ ਚਾਹੀਦਾ ਤੇ ਆਨਲਾਈਨ ਹਾਜ਼ਰ ਹੋਣਾ ਚਾਹੀ ਕਈ ਫੜਕ ਫੜਕੇ ਡਿੱਗੀ ਜਾਂਦੇ ਆ ਜੇ ਧੰਦਲੀਆਂ ਕਰਨੀਆਂ ਤਾਂ ਹੀ ਸਰਕਾਰਾਂ ਨਹੀਂ ਕਰਦੇਆਂ ਗਿਆ ਠੀਕ ਹੈ ਨਾ ਜੀ ਅਸੀਂ ਜਿੱਥੇ ਵੀ ਪੰਚਾਇਤ ਨਾਲ ਧੱਕਾ ਹੋਇਆ 250 ਪੈਨਸ਼ਨ ਹੁੰਦੀ ਸੀ ਪੰਚਾਇਤਾਂ ਵੜਦੇ ਹੁੰਦੀਆਂ ਸੀਗੀਆਂ ਤਾਂ ਵਿਰੋਧੀ ਪਾਰਟੀਆਂ ਨੇ ਤਰਖਾਸ ਦੇ ਦਿੱਤੀ ਸੀ ਉਹ ਵੀ ਅਸੀਂ ਹਟਾਇਆ ਉਹ ਵੀ ਅਸੀਂ ਉਹ ਧਰਨਾ ਲਾ ਕੇ ਗਏ ਸਾਬ ਉਹ ਤੋਂ ਸੰਦੇਸ਼ ਦਿੱਤੀ ਸੀ ਸਾਬ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਇਹ ਉਹਨਾਂ ਨੇ ਫਕੀਰ ਐਸਐਸਪੀ ਨੂੰ ਕਿਹਾ ਸੀਗਾ ਵੀ ਇਹ ਜਦੋਂ ਵੀ ਤੁਸੀਂ ਜਦੋਂ ਵੀ ਕਿਸੇ ਤੇ ਪਰਚਾ ਕਰਨਾ ਤਾਂ ਉਹਦੀ ਇਨਕੁਆਰੀ ਕਰਕੇ ਕਰੋ ਤਾਕੇ ਕੇਰਾ ਸਰਕਾਰ ਬਦਲਣ ਅਨਸਾਰ ਪਰਚੇਤਾਂ ਦਾ ਰਿਕਾਰਡ ਹੀ ਵਿਜੀਲੈਂਸ ਚੱਕਣ ਲੱਗੇ ਸੀ ਰਿਕਾਰਡ ਦੇ ਵਿਜੀਲੈਂਸ ਕਰੂਗੀ ਤਾਂ ਅਸੀਂ ਜੂਨ ਬਣਾ ਕੇ ਉਦੋਂ ਚਿੱਥਾ ਪੰਦ ਕੀਤੀਆਂ ਸਰਕਾਰ ਦੀਆਂ ਤੇ ਮੁੜ ਕੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਹਦੀ ਕੋਟੀ ਘੇਰਨ ਲੱਗੇ ਤਾਂ ਵਿਜੀਲੈਂਸ ਨੇ ਖੜਾ ਛੱਡਿਆ ਸੀਗਾ ਕਿਉਂਕਿ ਅਸੀਂ ਕਹਿੰਦੇ ਰਿਕਾਰਡ ਆਟਟ ਹੋਵੇ ਸਵੈਧਤ ਮਹਿਕਮਾ ਕਰੇ ਸੋ ਮੈਂ ਇਹ ਦੱਸ ਦੇਣਾ ਚਾਹੁੰਦਾ ਸਮੂਹ ਮੋਗਾ ਜ਼ਿਲ੍ਹੇ ਦੇ ਜਿੰਨੇ ਵੀ ਕੈਂਡੀਡੇਟ ਆ ਸੰਵੇਦ ਸਬੂਤਾਂ ਦੇ ਉਹ ਆਪ ਪੀ ਡੈਕਟਰ ਲੈ ਕੇ ਆਉਣਗੇ ਤਾਂ ਕਿ ਸਾਡਾ ਪੰਚਾਇਤ ਯੂਨੀਅਨ ਦਾ ਹਾਈ ਕੋਰਟ ਦੇ ਵਿੱਚ ਵਕੀਲ ਹੈ ਅਸੀਂ ਮਲਾਜਮਾਂ ਨੂੰ ਪੌੜੀਆਂ ਚੜਾਉਣਾ ਉੱਥੇ ਫਿਰ ਅਸੀਂ ਵੇਖਣਾ ਵੀ ਕਿਸ ਲੀਡਰ ਦੇ ਦਵਾ ਦੇ ਥੱਲੇ ਆਉਨੇ ਆ ਤੇ ਕਿਹੜਾ ਲੀਡਰ ਥੋੜੀ ਬਾਹ ਫੜਦਾ ਇੱਥੇ ਤਾਂ ਸੈਕਟਰੀਆਂ ਦੇ ਪੀਏ ਰੱਖੇ ਆ ਮੈਂ ਖੁਦ ਟੈਲੀਫੋਨ ਕੀਤਾ ਸੈਕਟਰੀਆਂ ਦੇ ਪੀਏ ਟੈਲੀਫੋਨ ਚੱਕਦੇ ਆ ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ ਸੈਕਟਰੀ ਕਿੱਡਾ ਅਫਸਰ ਹੁੰਦਾ ਜਿਨ੍ਹਾਂ ਦੇ ਪੀਏ ਰੱਖੇ ਆ ਇਹ ਧਾਂਦ ਲੀਆਂ ਇਹ ਸਰਕਾਰ ਨੇ ਗੰਦ ਪਾਤਾ ਇਹ ਗੰਦ ਅਸੀਂ ਭੈਣ ਨਹੀਂ ਦੇਣਾਗਾ ਸਾਡੀ ਜੂਨੀਅਰ ਡਟ ਕੇ ਖੜੂਗੀ ਤੇ ਡਟ ਕੇ ਮੁਕਾਬਲਾ ਕਰੂਗੀ ਮੈਂ ਆਰੋ ਸਹਿਬਾ ਇਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਕਿਸੇ ਦੀ ਫੇਲ ਫੜ ਤੋਂ ਅਨਕਾਰੀ ਨਾ ਕਰਨ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਮੁਲਾਜ਼ਮ ਲਾਏ ਆ ਉਹ ਗੇਟ ਬੰਦ ਨਾ ਕਰਨ ਜਿਸ ਵੀ ਕੈਂਡੀਡੇਟ ਦੀ ਫੇਲ ਆ ਉਹਨੂੰ ਅੰਦਰ ਐਂਟਰ ਹੋਣ ਦੇਣ ਜੇ ਉਹ ਕਿਸੇ ਨੂੰ ਰੋਕਣਗੇ ਤਾਂ ਬਕਾਇਦਾ ਉਸ ਮੁਲਾਜ਼ਮ ਦਾ ਨਾਮ ਔਰ ਉਸ ਅਫਸਰ ਉਸ ਨੂੰ ਪੁੱਛਣ ਵੀ ਕਿਹੜੇ ਅਫਸਰ ਨੇ ਤੈਨੂੰ ਆਖਿਆ ਬਕਾਇਦਾ ਪ੍ਰੂਫਾਂ ਦੇ ਨਾਲ ਐਪੀਡੈਂਟ ਲੈ ਕੇ ਮੇਰੇ ਕੋਲੇ ਆਉਣ ਤੇ ਮੈਂ ਸਾਥ ਦੇਊਗਾ ਤੇ ਮੈਂ ਉਹਨਾਂ ਮੁਲਾਜ਼ਮਾਂ ਨੂੰ ਉਹ ਹਾਈ ਕੋਰਟ ਦੀਆਂ ਪੌੜੀਆਂ ਚੜਾਊਗਾ ਮੈਂ ਤੁਹਾਡੇ ਮਾਦੀਆਂ ਵੀ ਕਹਿ ਰਿਹਾ ਕਿ ਮੈਂ ਕਦੇ ਵੀ ਪਿੱਛੇ ਨਹੀਂ ਹਟੂਗਾ ਉਹਨਾਂ ਮੁਲਾਜ਼ਮਾਂ ਨੂੰ ਮੈਂ ਦੱਸ ਦਊਗਾ ਇਹਨਾਂ ਕਾਨੂੰਨਾਂ ਬਾਰੇ ਮੈਨੂੰ ਸਭ ਪਤਾ ਤੇ ਮੈਂ ਸਭ ਕੁਝ ਜਾਣਦਾ ਤੇ ਮੈਂ ਹਰ ਇੱਕ ਉਮੀਦਵਾਰ ਦਾ ਸਾਥ ਦੇਊਗਾ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਤ ਹੋਵੇ ਸਰਪੰਚ ਸਾਹਿਬ ਜੇਕਰ ਤਾਂ ਗਲੀ ਹੁੰਦੀ ਆ ਪਹਿਲਾਂ ਨਹੀਂ ਫੜੀਆਂ ਜਾਂਦੀਆਂ ਫਿਰ ਤੁਹਾਡੇ ਵੱਲੋਂ ਕੀ ਇਸ ਇਫੈਕਟ ਸਾਡੇ ਵੱਲੋਂ ਬਸ ਹਾਈ ਕੋਰਟ ਹੀ ਬੇਫਿਕਰ ਹੋ ਹਾਈ ਕੋਰਟ ਚੱਲਾਂਗੇ ਬਾਈ ਨੇਮ ਉਹਨਾਂ ਅਫਸਰਾਂ ਦੇ ਜਿਹੜੇ ਅਫਸਰ ਨਹੀਂ ਫੜਦੇ ਤੇ ਜਿਹੜੇ ਪੁਲਿਸ ਮੁਲਾਜ਼ਮ ਰੋਕਦੇ ਆ ਉਹਨਾਂ ਦੇ ਖਿਲਾਫ ਹਰ ਹਾਲਤ ਚੱਲਾਂਗੇ ਅਸੀਂ ਹਰ ਹਾਲਤ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਵਿਖਾਵਾਂਗੇ